ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਮਰਸਰ ਸਾਹਿਬ ਦੇ ਰਣਜੀਤ ਐਨਿਊ ਸੀ ਬਲੌਗ ਦੇ ਵਿੱਚ ਸਵੇਰੇ ਸੈਰ ਕਰਦੇ ਆ। ਇਹ ਭਾਈ ਸਾਹਿਬ ਜਿਹੜੇ ਨੇ ਇਹਨਾਂ ਨੂੰ ਗੁਰਬਾਣੀ ਦੀਆਂ 10 ਸੈਂਚੀਆਂ ਅਰਥਾਂ ਸਮੇਤ ਸਹਿਬ ਸਿੰਘ ਦੇ ਜੀ ਟਿੱਕੇ ਨੇ ਉਹ ਮਲੇ ਕੂੜੇ ਦੇ ਢੇਰ ਦੇ ਵਿੱਚੋਂ ਕੂੜੇ ਦੇ ਢੇਰ ਦੇ ਵਿੱਚ ਸੁੱਟੇ ਹੋਏ ਸੀ ਇਦਾਂ ਹੀ। ਤੇ ਸੈਰ ਕਰਦੇ ਆ ਇਹਨਾਂ ਨੇ ਉਹ ਦਰਸ਼ਨ ਹੋਏ ਦੇਖੇ ਤੇ ਇਹਨਾਂ ਨੇ ਉਸੇ ਵੇਲੇ ਹੀ ਲੱਗੇ ਲੱਗੇ ਜਿਹੜੇ ਕੋ ਭੈਣ ਭਰਾ ਸੀ ਨਾਲੇ ਸਾਡੇ ਸਿੰਘ ਜੀ ਨੂੰ ਦੱਸਿਆ। ਉਹ ਉਥੋਂ ਪੁੱਛੀਆਂ ਜਿਹੜੀਆਂ ਨੇ ਚੱਕ ਕੇ ਤੇ ਨੇੜੇ ਗੁਰੂ ਘਰ ਸੁਭਾਗਵਨ ਕੀਤੀਆਂ ਨੇ ਫਿਲਹਾਲ ਸੰਬੰਧਿਤ ਜਿਹੜਾ ਥਾਣਾ ਵਾ ਇੱਥੇ ਉਥੇ ਥਾਣੇ ਜਿਹੜਾ ਵਾ ਉਹ ਇਥੇ ਇਨਫੋਰਮ ਕੀਤਾ ਸੀ ਆਏ ਆ ਇੱਥੇ ਤੇ ਉਹ ਉਥੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰੇ ਸੀਸੀਟੀਵੀ ਲੱਗੇ ਨੇ ਕੈਮਰੇ ਵੀ ਕੌਣ ਛੁੱਟ ਕੇ ਗਿਆ ਵਾ ਤੇ ਗੱਡੀ ਸ਼ੱਕ ਦੇ ਘਰੇ ਵਿੱਚ ਆ ਉਹਦੇ ਬਾਰੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰ ਰਿਹਾ ਪਰ ਸਾਡਾ ਬੇੜਾ ਗਰਕ ਹੋ ਗਿਆ ਸਾਡਾ ਲੋਕਾਂ ਦਾ ਪਤਾ ਨਹੀਂ ਕਿਉਂ ਜਿਹੜੀ ਖਾਤਰ ਇੱਕ ਕਤੂਤਾ ਹੋ ਰਹੀਆਂ ਨੇ ਕਿਸੇ ਦਾ ਸ਼ਰੇਆਮ ਪਤਾ ਲੱਗਦਾ ਵੀ ਜਾਨ ਗੁੱਚ ਕੇ ਕਿਉਂਕਿ ਸਾਰੀਆਂ ਪੁੱਛੀਆਂ ਸੈਂਸੀਆਂ ਜਿਹੜੀਆਂ ਨੇ ਬਿਲਕੁਲ ਨਵ ਕੋਈ ਖੰਡਤ ਨਹੀਂ ਕੋਈ ਬਿਰਦ ਨਹੀਂ ਆ ਕਿਉਂਕਿ ਬਹੁਤੇ ਲੋਕ ਇਹ ਕਹਿੰਦੇ ਬਿਰਦ ਹੋ ਗਈਆਂ ਤੇ ਤਾਂ ਲੋਕਾਂ ਦਾ ਦਿਮਾਗ ਨਹੀਂ ਕੰਮ ਕਰਦਾ ਜੋ ਸੁੱਟ ਜਾਂਦੇ ਪਰ ਇਹ ਤਾਂ ਵੱਡੇ ਬੇੜੇ ਕਰ ਕਰਨ ਵਾਲੀ ਗੱਲ ਹੈ ਨਾ ਕਿ ਜੇ ਬਿਰਦ ਵੀ ਹੋ ਗਈਆਂ ਨੇ ਤੇ ਗੁਰੂ ਘਰ ਬਚਾਓ ਸਰਕਾਰ ਕਰਦੇ ਹੋ ਜਾਂ ਸ਼ਰਾਰਤਾਂ ਹੁੰਦੀਆਂ ਨੇ ਕੁਝ ਲੋਕਾਂ ਉਹਨਾਂ ਪਿੱਛੇ ਵੀ ਗਈਆਂ ਨੇ ਫਿਰੋਜਪੁਰ ਦੇ ਵਿੱਚ ਘਟਨਾ ਹੋਈ ਸੀ ਕਿ ਇੱਕ ਪਰਿਵਾਰ ਈਸਾਈ ਧਰਮ ਦੇ ਵਿੱਚ ਤਬਦੀਲ ਹੋਇਆ ਤੇ ਉਹ ਤਬਦੀਲ ਹੋਣ ਤੋਂ ਬਾਅਦ ਉਹਨੂੰ ਪਾਸਟਰ ਨਿਕਲ ਕੇ ਵੀ ਤੁਹਾਡੇ ਘਰ ਜਿੰਨੀਆਂ ਗੁਰਬਾਣੀ ਦੀਆਂ ਪੋਥੀਆਂ ਤੇ ਫੋਟੋਆਂ ਨੇ ਉਹ ਆਪਣੇ ਘਰੋਂ ਬਾਹਰ ਕਰਦੋ ਤੇ ਤੋੜੇ ਚ ਪਾ ਕੇ ਤੇ ਕੁੜੇ ਸੁੱਟੀਆਂ ਸੀ ਫਰਾਫ ਫੜੀਆਂ ਗਈਆਂ ਸੀ ਇਹ ਸਿੱਧਾ ਹੀ ਕਹਿੰਦੇ ਸੁੱਟੀਆਂ ਹੋਈਆਂ ਹਨ ਇਹ ਵੀ ਜਿਹੜਾ ਵਾ ਉਥੇ ਤੋੜੇ ਜ ਨਹੀਂ ਪਾਈਆਂ ਕਿਸੇ ਲਈ ਵੇਟੀਆਂ ਨਹੀਂ ਐ ਹੀ ਸੁੱਟੀਆਂ ਹੋਈਆਂ ਸੀ ਜੀ ਸਾਹਿਬ ਦੇ ਉਥੋਂ ਬRAND ਕਰਕੇ ਸਾਨੂੰ ਦੱਸਿਆ ਸੀ ਪਹੁੰਚੇ ਹਾਂ ਦੇਖਦੇ ਹਾਂ ਕਿ ਆਪਣੇ ਪੁਲਿਸ ਜੀ ਲੋਕ ਕੀ ਕਰਦੇ ਕਰਦੇ